ਮਸ਼ਹੂਰ ਪੰਜਾਬੀ couple preet akash, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟਰੋਲ ਹੋ ਰਹੇ ਆ, ਉਹ ਕਿਉਂਕਿ ਉਹਨਾਂ ਦੀ ਬੱਚੀ ਦੀ ਜਿਹੜੀ ਡੈਥ ਹੋ ਗਈ ਸੀ ਤੇ ਪਰ ਬੱਚੀ ਦੀ ਡੈਥ ਹੋਣ ਤੋਂ ਬਾਅਦ ਲੋਕਾਂ ਨੇ ਕਾਫੀ ਭੱਦੀ ਕਮੈਂਟਬਾਜ਼ੀ ਜਿਹੜੀ ਸੋਸ਼ਲ ਮੀਡੀਆ ਉੱਪਰ ਕੀਤੀ ਸੀ। ਪਰ ਜਿਹੜਾ ਬੱਚੀ ਦੇ ਮੌਤ ਦਾ ਸੱਚ ਹੁਣ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਕਿਉਂਕਿ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਆਪਣੇ ਵਲੌਗਸ ਦੇ ਚੱਕਰਾਂ ਦੇ ਵਿੱਚ ਆਪਣੀ ਬੱਚੀ ਦੀ ਜਿਹੜੀ ਸਹੀ ਤਰੀਕੇ ਨਾਲ ਸਹੀ ਸੰਭਾਲ ਨਹੀਂ ਕੀਤੀ ਤੇ ਜਿਸ ਕਾਰਨ ਉਹਨਾਂ ਦੀ ਬੱਚੀ ਦੀ ਡੈਥ ਹੋ ਗਈ। ਪਰ ਕਾਰਨ ਕੁਛ ਹੋਰ ਨਿਕਲਿਆ, ਕਿਉਂਕਿ ਪ੍ਰੀਤ ਨੇ ਬੱਚੀ ਦੀ ਮੌਤ ਹੋਣ ਤੋਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸਿਆ ਸੀ, ਉਹਨਾਂ ਨੇ ਆਪਣੇ ਵਲੌਗਸ ਦੇ ਵਿੱਚ ਵੀ ਦੱਸਿਆ ਸੀ ਕਿ ਅਸੀਂ ਬੱਚੀ ਦੀ ਮੈਡੀਸਿਨ ਵਗੈਰਾ ਉਸ ਨੂੰ ਦੇ ਰਹੇ ਹਾਂ, ਕਿਉਂਕਿ ਬੱਚੀ ਜਿਹੜੀ ਪਹਿਲਾਂ ਤੋਂ ਹੀ ਬਿਮਾਰ ਰਹਿੰਦੀ ਸੀ। ਪਰ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਸ ਦੀ ਬੱਚੀ ਦੀ ਡੈਥ ਆ ਜਿਹੜੀ ਉਸ ਨੂੰ ਠੰਡ ਲੱਗਣ ਕਾਰਨ ਹੋਈ, ਪਰ ਜਿਹੜੀ ਬੱਚੀ ਦੀ ਡੈਥ ਆ ਉਹ ਉਸਦੇ ਪਹਿਲਾਂ ਤੋਂ ਹੀ ਬਿਮਾਰ ਹੋਣ ਕਾਰਨ ਹੋਈ ਆ, ਕਿਉਂਕਿ ਉਹਨਾਂ ਦੀ ਬੱਚੀ ਹੈ ਜਿਹੜੀ ਪਹਿਲਾਂ ਤੋਂ ਹੀ ਬਿਮਾਰ ਰਹਿੰਦੀ ਸੀ ਤੇ ਉਹ ਅਕਸਰ ਜਦੋਂ ਹਸਪਤਾਲ ਦੇ ਵਿੱਚ ਬੱਚੀ ਦੀ ਮੈਡੀਸਿਨ ਲੈਣ ਜਾਂਦੇ ਸਨ ਤਾਂ ਉਹ ਆਪਣੇ ਵਲੌਗਸ ਦੇ ਵਿੱਚ ਉਸਦਾ ਜ਼ਿਕਰ ਕਰਦੇ ਸਨ ਤੇ ਉਹਨਾਂ ਨੇ ਆਪਣੀ ਬੱਚੀ ਦੀ ਜਿਹੜੀ ਪਲ ਪਲ ਦੀ ਖਬਰ ਆ ਲੋਕਾਂ ਨੂੰ ਦਿੱਤੀ ਸੀ। ਤੇ ਹਾਲਾਂਕਿ ਪ੍ਰੀਤ ਨੇ ਰੋਂਦੀ ਹੋਈ ਦੀ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਸੀ। ਵਲੌਗਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪ੍ਰੀਤ ਆ ਜਿਹੜੀ ਉਹ ਆਪਣੀ ਬੱਚੀ ਦੀ ਸਿਹਤ ਨੂੰ ਲੈ ਕੇ ਰੋ ਰਹੀ ਆ, ਕਿਉਂਕਿ ਉਹ ਪਹਿਲਾਂ ਤੋਂ ਹੀ ਜ਼ਿਆਦਾ ਬਿਮਾਰ ਹੋ ਗਈ ਸੀ ਤੇ ਬਾਅਦ ਵਿੱਚ ਇੱਕੋ ਦਮ ਜ਼ਿਆਦਾ ਬਿਮਾਰ ਹੋਣ ਕਾਰਨ ਬੱਚੀ ਦੀ ਜਿਹੜੀ ਇਮਿਊਨਿਟੀ ਸਿਸਟਮ ਆ ਉਹ ਕਮਜ਼ੋਰ ਹੋ ਗਿਆ ਸੀ ਤੇ ਬੱਚੀ ਜਿਹੜੀ ਬਿਮਾਰੀ ਦੇ ਨਾਲ ਸਰਵਾਈਵ ਨਾ ਕਰਨ ਕਾਰਨ ਉਸ ਦੀ ਜਿਹੜੀ ਡੈਥ ਹੋ ਗਈ। ਪਰ ਲੋਕਾਂ ਦੇ ਵੱਲੋਂ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਮੁੱਦਾ ਬਣਾ ਲਿਆ ਗਿਆ ਕਿ ਉਹਨਾਂ ਨੇ ਆਪਣੇ ਵਲੌਗਸ ਦੇ ਚੱਕਰ ਦੇ ਵਿੱਚ ਲੜਕੀ ਦੀ ਮੌਤ ਕਰਵਾ ਲਈ, ਆਹ ਕਰਾ ਲਿਆ, ਜੋ ਕਰਾ ਲਿਆ, ਪਰ ਨਹੀਂ, ਉਹਨਾਂ ਨੇ ਆਪਣੇ ਵਲੌਗਸ ਦੇ ਵਿੱਚ ਪਹਿਲਾਂ ਤੋਂ ਹੀ ਜ਼ਿਕਰ ਕੀਤਾ ਸੀ ਕਿ ਉਹਨਾਂ ਦੀ ਬੱਚੀ ਜਿਹੜੀ ਇਹ ਬਿਮਾਰ ਰਹਿੰਦੀ ਆ ਤੇ ਉਹ ਅਕਸਰ ਹੀ ਵਲੌਗਸ ਦੇ ਵਿੱਚ ਵੀ ਦੱਸਦੇ ਸੀ ਕਿ ਅਸੀਂ ਉਸ ਦੀ ਮੈਡੀਸਿਨ ਲੈਣ ਜਾ ਰਹੇ ਹਾਂ। ਹਾਲਾਂਕਿ ਉਹ ਡਾਕਟਰਾਂ ਦੇ ਵੱਲੋਂ ਜਿਹੜੀਆਂ ਰਿਪੋਰਟਸ ਵਗੈਰਾ ਆਉਂਦੀਆਂ ਸਨ ਉਹ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਸਨ ਤੇ ਪਰ ਲੋਕਾਂ ਨੇ ਇਸ ਗੱਲ ਦਾ ਮੁੱਦਾ ਬਣਾ ਕੇ ਉਹਨਾਂ ਨੂੰ ਗਲਤ ਕਮੈਂਟਬਾਜ਼ੀ ਕੀਤੀ ਤੇ ਹਰ ਬੰਦਾ ਇਸ ਮੁੱਦੇ ਨੂੰ ਲੈ ਕੇ ਆਪਣੇ ਵਿਚਾਰ ਪੇਸ਼ ਕਰ ਰਿਹਾ ਵਾ। ਪਰ ਜਿਹੜਾ ਸੱਚ ਇਹ ਆ ਕਿ ਉਹਨਾਂ ਦੀ ਬੱਚੀ ਪਹਿਲਾਂ ਤੋਂ ਹੀ ਬਿਮਾਰ ਰਹਿੰਦੀ ਸੀ। ਇਸ ਕਰਕੇ ਸਭ ਨੂੰ ਬੇਨਤੀ ਆ ਕਿ ਉਹਨਾਂ ਨੂੰ ਟਰੋਲ ਕਿਰਪਾ ਕਰਕੇ ਨਾ ਕੀਤਾ ਜਾਵੇ, ਕਿਉਂਕਿ ਮਾਤਾ ਪਿਤਾ ਨੂੰ ਆਪਣੇ ਬੱਚੇ ਦੀ ਆਪਣੀ ਜਾਨ ਨਾਲੋਂ ਵੱਧ ਕੇ ਪਰਵਾਹ ਹੁੰਦੀ ਆ। ਇਸ ਕਰਕੇ ਕਿਰਪਾ ਕਰਕੇ ਤੁਸੀਂ ਸਾਰੇ ਉਸ ਨੂੰ ਟਰੋਲ ਨਾ ਕਰੋ ਤੇ ਜਿਹੜੇ ਵੀ ਬੰਦੇ ਗਲਤ ਕਮੈਂਟਬਾਜ਼ੀ ਕਰਦੇ ਆ, ਕਿਰਪਾ ਕਰਕੇ ਉਹਨਾਂ ਬਾਰੇ ਗਲਤ ਕਮੈਂਟਬਾਜ਼ੀ ਨਾ ਕਰੋ, ਕਿਉਂਕਿ ਇਹ ਇਹ ਦਿਨ ਕਿਸੇ ਤੇ ਵੀ ਆ ਸਕਦਾ ਹੈ ਤੇ ਬੱਚਿਆਂ ਬੱਚਿਆਂ ਦੀ ਜਿਹੜੀ ਪਰਵਾਹ ਮਾਪਿਆਂ ਨੂੰ ਹਮੇਸ਼ਾ ਹੀ ਹੁੰਦੀ ਹੈ। ਤੇ ਇਹ ਕਾਫੀ ਜ਼ਿਆਦਾ ਉਹ ਹੁਣ ਇਸ ਮੁੱਦੇ ਨੂੰ ਲੈ ਕੇ ਸੈਡ ਆ, ਕਿਉਂਕਿ ਬੱਚਿਆਂ ਦੇ ਜਾਣ ਤੋਂ ਬਾਅਦ ਮਾਪਿਆਂ ਦਾ ਰਹਿਣਾ ਦੁਨੀਆ 'ਤੇ ਔਖਾ ਹੋ ਜਾਂਦਾ। ਇਸ ਕਰਕੇ ਤੁਸੀਂ ਜਿੰਨਾ ਹੋ ਸਕਦਾ ਉਹਨਾਂ ਨੂੰ ਕਿਰਪਾ ਕਰਕੇ ਐਪਰੀਸ਼ੀਏਟ ਕਰੋ, ਨਾ ਕਿ ਉਹਨਾਂ ਬਾਰੇ ਭੱਦੀ ਸ਼ਬਦਾਵਲੀ ਦੀ ਵਰਤੋਂ ਕਰੋ। ਇਸ ਕਰਕੇ ਜਿੰਨੇ ਵੀ ਸੋਸ਼ਲ ਮੀਡੀਆ ਯੂਜ਼ਰਸ ਨੇ ਜੋ ਉਹਨਾਂ ਨੂੰ ਫੋਲੋ ਕਰਦੇ ਨੇ, ਕਿਰਪਾ ਕਰਕੇ ਉਹਨਾਂ ਦੀ ਤਾਂ ਉਹਨਾਂ ਦੀ ਜਿਹੜੀ ਬੱਚੀ ਆ ਉਹ ਕਾਫੀ ਜ਼ਿਆਦਾ ਪਹਿਲਾਂ ਤੋਂ ਹੀ ਬਿਮਾਰੀ ਨਾਲ ਸਰਵਾਈਵ ਕਰ ਰਹੀ ਸੀ ਤੇ ਪਰ ਤੁਹਾਨੂੰ ਪਤਾ ਕਿ ਬੱਚਾ ਨਿੱਕਾ ਹੋਣ ਕਰਕੇ ਬਿਮਾਰੀ ਨਾਲ ਲੰਬੇ ਸਮੇਂ ਤੱਕ ਨਹੀਂ ਲੜ ਪਾਉਂਦਾ, ਇਸ ਕਰਕੇ ਉਸ ਦੀ ਜਿਹੜੀ ਡੈਥ ਹੋ ਗਈ। ਤਾਂ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਉਸ ਦੀ ਬੱਚੀ ਦੀ ਇੱਕਦਮ ਬਿਮਾਰ ਹੋਣ ਕਾਰਨ ਮੌਤ ਨਹੀਂ ਹੋਈ ਤੇ ਉਹ ਪਹਿਲਾਂ ਤੋਂ ਹੀ ਬਿਮਾਰ ਸੀ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸੋ ਤੇ ਹੋਰ ਪੰਜਾਬੀ ਵੀਡੀਓਸ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।